ਇਹ ਦੋਵੇਂ ਮੇਰੇ ਪ੍ਰਿਯ ਪੁੱਤਰ ਪੁਰਖ ਸਰਵਣ ਕਰਨੀ ਹੈ। ਤੇ ਲੋਕ ਅਨੇਕ ਪ੍ਰਕਾਰ ਕਰਕੇ ਆਖਣ ਲੱਗੇ ਕਿ ਜਾਨਕੀ ਪੁੱਤਰ ਨਾ ਹੋਵੇ ਤਾਂ ਮੇਰੇ ਫਲ ਵਿੱਚ ਫਲ ਫਲ ਨਸ਼ਟ ਹੋ ਜਾਏ। ਕਰਨ ਲੱਗਾ। ਸੋ ਬੜਾ ਅਣਉਚਿਤ ਸੀ। ਇਤਿਹਾਸ ਦੋਵੇਂ ਮੇਰੇ ਪੁੱਤਰ ਹਨ ਤੇ ਜਾਨਕੀ ਦੀ ਪ੍ਰੀਤ ਮੇਰੇ ਨਾਲ ਪਹਿਲੇ ਹੀ ਵਾਂਗੂ ਹੁਣ ਤੱਕ ਹੈ, ਪਰ ਲੋਕਾਂ ਦੀ ਵਿਚਾਰ ਬੜੀ ਰਾਸ ਜਾਣ ਗਏ ਕਿ ਕਿ ਰਾਮਚੰਦਰ ਜ਼ਰੂਰ ਸੀਤਾ ਨੂੰ ਕਰਕੇ ਮੈਂ ਸਹੁੰ ਪਾਉਂਦਾ ਹਾਂ ਕਿ ਸਾਰੇ ਹੀ ਦੇਖ ਲਏ ਹਨ। ਸੁੰਦਰ ਸੁਗੰਧ ਹਵਾ ਵਗਣ ਲੱਗੀ ਤੇ ਇੰਦਰ ਆਪਣੀ ਬਗੀਚੀ ਦੇ ਫੁੱਲਾਂ ਦੀ ਸੁਗੰਧ ਦੇਣ ਲੱਗਾ। ਤਾਂ ਜਾਨਕੀ ਹੱਥ ਜੋੜ ਕੇ ਕਹਿਣ ਲੱਗੀ ਕਿ ਮੈਂ ਰਾਮਚੰਦਰ ਨੂੰ ਮਨਸਾ ਵਾਚਾ ਕਾਮਨਾ ਕਰਕੇ ਜਾਣਦੀ ਹਾਂ। ਉਹ ਤਾਂ ਇਹ ਧਰਤੀ ਲੋਕ ਇੱਕ ਸੁਖਾਸਨ ਜੜੋ ਤੇ ਉਸ ਪਰ ਇੱਕ ਦੇਵੀ ਲੈ ਕੇ ਨਿਕਲ ਆਏ ਤੇ ਜਾਨਕੀ ਹੱਥ ਫੜ ਕੇ ਸੁਖਾਸਨ ਅਚਰਜ ਹੋ ਗਏ। ਇਤਿਹਾਸ ਇੱਕ ਸੌ ਨੌਵਾਂ ਸਰਗ ਸਮਾਪਤ। ਇੱਕ ਸੌ ਦਸਵਾਂ ਸਰਗ ਆਰੰਭ। ਜਾਂ ਜਾਨਕੀ ਰਸਤਲਾ ਵਿੱਚ ਪ੍ਰਵੇਸ਼ ਕਰ ਗਈ ਤਾਂ ਤਾਂ ਭਗਤ ਤਰਾਹ ਤਰਾਹ ਕਰਨ ਲੱਗੇ ਤੇ ਇੱਕ ਛਿਨ ਰਾਮਚੰਦਰ ਜੀ ਵੀ ਵਿਸਮੇ ਹੋ ਗਏ ਤੇ ਸਿਰ ਨੀਵਾਂ ਕਰਕੇ ਲਿੱਤਾ ਤੇ ਅਤੇ ਰੋਣ ਲੱਗੇ। ਫਿਰ ਸੋਗ ਤੇ ਕ੍ਰੋਧ ਵਿੱਚ ਮਗਨ ਹੋ ਕੇ ਕਹਿਣ ਲੱਗੇ ਕਿ ਭਾਵੇਂ ਮੈਨੂੰ ਅਨੇਕਾਂ ਹੀ ਸੋਗ ਮਿਲੇ, ਪਰ ਅਜਿਹਾ ਕਲੇਸ਼ ਕਦੇ ਨਹੀਂ ਸੀ ਹੋਇਆ, ਇੰਨੀ ਸੋਚ ਤਾਂ ਕਦੇ ਵੀ ਨਹੀਂ ਸੀ ਹੋਈ। ਜਦੋਂ ਲੰਕਾ ਨੂੰ ਗਏ, ਸੋ ਇਹ ਧਰਤੀ ਜਾਨਕੀ ਤੇ ਦੇਵ ਤੇ ਮੇਰੀ ਸੱਸ ਹੈ, ਜਾਂ ਤੂੰ ਹੁਣ ਫਿਰ ਮੈਂ ਪਰਲੇ ਕਰ ਲਵਾਂਗਾ। ਜਾਂ ਰਾਮਚੰਦਰ ਕ੍ਰੋਧ ਹੋ ਕੇ ਤਾਂ ਬ੍ਰਹਮਾ ਦੇਵਤਿਆਂ ਸਮੇਤ ਆ ਕੇ ਸਮਝਾਉਣ ਲੱਗੇ, ਇਹ ਨਾ ਕਰ ਕੀ ਸਰੂਪ ਹੈ ਤੇ ਸਾਰਾ ਚਰਿੱਤਰ ਭਗਵਾਨ ਵਾਲਮੀਕ ਕਹਿ ਚੁੱਕੇ ਤੇ ਇਹ ਕਵੀ ਹੀ ਹੈ ਤੇ ਭਗਵਾਨ ਵਾਲਮੀਕੀ ਦੀ ਸੱਤ ਹੈ। ਤੁਸੀਂ ਇਹ ਰਮਾਇਣ ਆਦਿ ਹੀ ਅੰਤ ਤੱਕ ਸੁਣੋਗੇ, ਇਹ ਸਭ ਕੇ ਬ੍ਰਹਮ ਬ੍ਰਹਮ ਲੋਕ ਨੂੰ ਚਲੇ ਜਾਓਗੇ। ਦੇਵਤੇ ਤਾਂ ਚੰਦਰ ਕਹਿਣ ਲੱਗੇ ਕਿ ਜ਼ਰੂਰ ਸੀਤਾ ਇਸੇ ਰਮਾਇਣ ਵਿੱਚ ਹੀ ਹੈ। ਇਸ ਕਰਕੇ ਤੇ ਰਾਮਚੰਦਰ ਜੀ ਜਾਨਕੀ ਦੀ ਸੋਚ ਵਿੱਚ ਹੋ ਕੇ ਕਹਿਣ ਲੱਗੇ ਕਿ ਕੱਲ੍ਹ ਨੂੰ ਕਥਾ ਸੁਣਾਂਗੇ। ਇਤਿਹਾਸ ਦਸਵਾਂ ਸਰਗ ਸਮਾਪਤ, ਗਿਆਰ੍ਹਵਾਂ ਸਰਗ ਆਰੰਭ। ਇੱਕ ਸੌ ਸਭ ਰਿਖੀ ਤੇ ਰਾਜੇ ਸਭਾ ਵਿੱਚ ਆ ਆਏ ਤੇ ਰਾਮਚੰਦਰ ਨੇ ਲਹੂ ਕੁਸ਼ ਦੋਹਾਂ ਪੁੱਤਰਾਂ ਨੂੰ ਆਗਿਆ ਦਿੱਤੀ ਕਿ ਗਾਵੋ, ਤਾਂ ਕਛੂ ਤੇ ਲਹੂ ਗਾਉਣ ਲੱਗੇ ਤੇ ਰਾਮਚੰਦਰ ਸਮੇਤ ਸਾਰੇ ਲੋਕ ਸੁਣਨ ਲੱਗੇ। ਪਰ ਜਾਂ ਜਾਨਕੀ ਤੇ ਚਲੇ ਆਣ ਚਰਿੱਤਰ ਸੁਣਨ ਲੱਗੇ ਤੇ ਵਖਾਤ ਹੋ ਗਿਆ ਤੇ ਵਿਸਵੇ ਹੋ ਗਿਆ ਤੇ ਰਾਮਚੰਦਰ ਜੀ ਸਭਾ ਵਿਸਰਜਨ ਕਰਨ ਅਯੁੱਧਿਆਪੁਰੀ ਨੂੰ ਚਲੇ ਆਏ। ਭਗਵਾਨ ਵਾਲਮੀਕੀ ਦਾ ਬਚਨ ਹੈ ਕਿ ਰਾਮਚੰਦਰ ਨੇ ਆਦ ਹੀ ਵਰਖਾ ਹੁੰਦੀ ਸੀ ਰਹੀ ਸੀ, ਕਿਸੇ ਕੋਈ ਰੋਗ ਵੀ ਨਹੀਂ ਸੀ ਹੁੰਦਾ ਤੇ ਬਹੁਤ ਚਿਰ ਦੀ ਬੀਤ ਗਿਆ। ਤੇ ਪਹਿਲੇ ਕੁਸ਼ਲਿਆ, ਫਿਰ ਸੁਮਿਤਰਾ, ਫਿਰ ਕੈਕੇਹੀ ਦਾ ਸਵਰਗ ਹੋ ਗਿਆ। ਫਿਰ ਜਿਤਨੇ ਰਾਜੇ ਦਸ਼ਰਥ ਦੇ ਸੁਮਿੱਤਰ ਸੀ ਸਭ ਦੀ ਮੋਹ ਹੋ ਗਏ ਤੇ ਰਾਮਚੰਦਰ ਸਭਨ ਦੀ ਸਰਾਧ ਕਿਰਪਾ ਵਿਦ ਪੁਰਬ ਤੇ ਦਿੱਤੀ ਤੇ ਗਿਆਰਾਂ ਹਜ਼ਾਰ ਵਰ੍ਹੇ ਧਰਤੀ ਪਰ ਰਾਮਚੰਦਰ ਜੀ ਰਹੇ ਸੀ। ਇਤਿਹਾਸ ਇੱਕ ਸੌ ਗਿਆਰ੍ਹਵਾਂ ਸਰਗ ਸਮਾਪਤ, ਇੱਕ ਸੌ ਬਾਰ੍ਹਵਾਂ ਸਰਗ ਆਰੰਭ। ਇੱਕ ਵਾਰੀ ਰਾਜੇ ਕਕੇਹੀ ਨਗਰ ਰਿਖੀ ਆਪਣੇ ਗੁਰੂ ਜਾਂ ਰਾਮਚੰਦਰ ਪਾਸ ਭੇਜਿਆ ਤਾਂ ਦਸ ਹਜ਼ਾਰ ਘੋੜੇ ਤੇ ਰਤਨ ਵੀ ਭੇਜੇ। ਜਾਂ ਰਾਮਚੰਦਰ ਡਿੱਠਾ ਤਾਂ ਗਾਰਗ ਰਿਖੀ ਜੀ ਆਉਂਦੇ ਹਨ।
ਉਸੇ ਚਿਰ ਨੂੰ ਕਛੂ ਅੱਗੇ ਤੇ ਜਾ ਕੇ ਆਏ ਤਾਂ ਜੀਕੂ ਇੰਦਰ ਬਰਸਤ ਦੀ ਸੇਵਾ ਕਰਨ ਲੱਗੇ। ਇਸੇ ਤਰ੍ਹਾਂ ਸੇਵਾ ਕਰਨ ਲੱਗੇ ਤੇ ਸੁੱਖ ਆਨੰਦ ਪੁੱਛਣ ਲੱਗੇ। ਤਾਂ ਗਾਗਰ ਰਿਸ਼ੀ ਨੇ ਕਿਹਾ ਕਿ ਬੜੀ ਆਨੰਦ ਹੈ। ਥੋੜ੍ਹੇ ਦਿਨਾਂ ਦੀ ਗੰਧਰਵ ਬੜੇ ਦੁਸ਼ਟ ਸੀ ਲੋਭ ਗੰਧਰਵ ਤਿੰਨ ਕਰੋੜ ਪੁੱਤਰ ਹਨ, ਸੋ ਇਹਨਾਂ ਸਭਨਾਂ ਨੂੰ ਜਿੱਤ ਕੇ ਤੁਸੀਂ ਨਗਰ ਵਸਾਓ। ਇਹ ਸੁਣ ਕੇ ਰਾਮਚੰਦਰ ਤੇ ਪੁਸ਼ਕਲ ਤੇ ਤਬ ਭਾਰਤ ਦੇ ਪੁੱਤਰ ਨੂੰ ਆਗਿਆ ਦਿੱਤੀ ਕਿ ਤੁਸੀਂ ਜਾ ਕੇ ਯੁੱਧ ਕਰੋ। ਭਾਰਤ ਨੂੰ ਆਗਿਆ ਦਿੱਤੀ ਕਿ ਤੂੰ ਸੈਨਾ ਤੀਸ ਹੋ ਕੇ ਜਾ ਤੇ ਸਭ ਨੂੰ ਜਿੱਤ ਕੇ ਨਗਰ ਵਸਾ। ਇਹ ਸੁਣ ਕੇ ਭਾਰਤ ਸਮੇਤ ਦੋਹਾਂ ਪੁੱਤਰਾਂ ਸਮੇਤ ਜਿਸ ਵੇਲੇ ਜਿਤਨੇ ਬਘਿਆੜ ਸ਼ੇਰ ਪੰਛੀ ਸਭ ਮਾਸ ਖਾਣ ਵਾਲੇ ਸੀ, ਲਹੂ ਪੀਣ ਵਾਲੇ ਤੇ ਸਾਰੇ ਸੈਨਾ ਦੇ ਨਾਲ ਤੁਰੇ ਜਾ ਪਏ। ਇਤਿਹਾਸ ਬਾਰ੍ਹਵਾਂ ਸਰਗ ਸਮਾਪਤ, ਤੇਰ੍ਹਵਾਂ ਇੱਕ ਸੌ ਤੇਰ੍ਹਵਾਂ ਸਰਗ ਆਰੰਭ। ਗਾਰਗ ਰਿਸ਼ੀ ਭਾਰਤ ਨੂੰ ਲੈ ਕੇ ਤੇ ਯੁੱਧ ਹੋਣ ਲੱਗਾ ਤੇ ਸੱਤ ਦਿਨ ਰਾਤੀ ਯੁੱਧ ਹੁੰਦਾ ਰਿਹਾ, ਪਰ ਕੋਈ ਨਾ ਹਾਰਿਆ ਤੇ ਸਾਰੀ ਧਰਤੀ ਲਹੂ ਮਾਸ ਨਾਲ ਭਰ ਗਈ। ਤੇ ਭਾਰਤ ਕ੍ਰੋਧ ਨਾਲ ਕਾਲ ਸੱਤਰ ਜਿਸ ਨਾਂ ਸਿਮਰਤ ਮਾਰਿਆ, ਸਭ ਦੇ ਸਭ ਮਾਰੇ ਗਏ। ਚਰਿੱਤਰ ਦੇਖ ਕੇ ਦੇਵਤੇ ਬੜੇ ਆਨੰਦ ਹੋ ਗਏ। ਭਾਰਤ ਦੇ ਦੋ ਨਗਰ ਵਸਾਏ ਦਿੱਤੇ, ਤੱਕ ਸੀਲਾਪੁਰ ਤੇ ਦੂਸਰਾ ਪੁਸਕ ਕਾਲਬਤ ਤੇ ਬਹੁਤ ਸਾਰੇ ਤਲਾਬ ਬਣਾਏ ਗਏ, ਪੁਸਤਕ ਬਣਾ ਕੇ ਦਿੱਤੇ। ਪਰ ਭਾਰਤ ਪੰਜ ਵਰਸ ਉੱਥੇ ਰਹਿ ਕੇ। ਤੇਰ੍ਹਵਾਂ ਸਰਗ ਸਮਾਪਤ, ਇੱਕ ਸੌ ਚੌਦ੍ਹਵਾਂ ਸਰਗ ਆਰੰਭ। ਰਾਮਚੰਦਰ ਲక్ష్ਮਣ ਇਹ ਚਰਿੱਤਰ ਸੁਣ ਕੇ ਆਨੰਦ ਹੋ ਗਏ। ਤੇ ਇੱਕ ਵਾਰੀ ਰਾਮਚੰਦਰ ਆਪਣੇ ਭਰਾਵਾਂ ਸਮੇਤ ਸਭਾ ਵਿੱਚ ਬੈਠ ਕੇ ਤੇ ਸਭ ਨੂੰ ਕਹਿਣ ਲੱਗੇ ਕਿ ਇੱਕ ਦੇਸ਼ ਕਾਲ ਪੰਥ ਪੱਛਮ ਤੇ ਉੱਤਰ ਦੇ ਕੋਲੇ ਪਰ ਹੈ, ਉੱਥੇ ਵੀ ਦੋ ਨਗਰ ਵਸਾਈਏ ਜਾਵਣ, ਉੱਥੋਂ ਤਾਂ ਰਾਜ ਲక్ష్ਮਣ ਦੇ ਪੁੱਤਰ ਦਾ ਦਿੱਤਾ ਜਾਵੇ, ਅਰਥਾਤ ਅੰਗਦ ਤੇ ਚਿੱਤਰਕੂਟ ਨੂੰ ਦਿੱਤਾ ਜਾਵੇ। ਤਾਂ ਭਾਰਤ ਨੇ ਕਿਹਾ ਕਿ ਇਹ ਦੇਸ਼ ਬੜਾ ਉੱਤਮ ਹੈ, ਜ਼ਰੂਰ ਰਾਜ ਦੇਣਾ ਚਾਹੀਦਾ ਹੈ। ਭਾਰਤ ਤੇ ਲక్ష్ਮਣ ਦੋਹਾਂ ਪ- ਪੁੱਤਰਾਂ ਨੂੰ ਨਾਲ ਲੈ ਕੇ ਚਲੇ ਗਏ, ਦੋ ਨਗਰ ਵਸਾਏ ਚਲੇ ਆਏ ਤੇ ਰਾਮਚੰਦਰ ਸਮੇਤ ਚਾਰੇ ਭਰਾ ਅਯੁੱਧਿਆਪੁਰੀ ਵਸਣ ਲੱਗੇ। ਇਤਿਹਾਸ ਇੱਕ ਸੌ ਚੌਦਵਾਂ ਸਰਗ ਸਮਾਪਤ, ਇੱਕ ਸੌ ਪੰਦਰਵਾਂ ਸਰਗ ਕਰਦੇ ਸੀ। ਇੱਕ ਵਾਰੀ ਕਾਲ ਤਪਸਵੀ ਦਾ ਰੂਪ ਧਾਰ ਕੇ ਰਾਮਚੰਦਰ ਜੀ ਦੇ ਬੂਹੇ ਪਰ ਆ ਕੇ ਦੇਖ ਖੜੋ ਗਿਆ ਤੇ ਕਹਿਣ ਲੱਗਾ, ਮੈਂ ਅਤਬਲ ਦਾ ਦੂਤ ਹਾਂ। ਅਤਬਲ ਬ੍ਰਹਮਾ ਨੂੰ ਕਹਿੰਦੇ ਹਨ, ਅਥਵਾ ਵਿਸ਼ਨੂੰ ਵੀ ਸਹਾਉਂਦਾ ਹੈ। ਇਹ ਸੁਣ ਕੇ ਤੇ ਲక్ష్ਮਣ ਜੀ ਰਾਮਚੰਦਰ ਨੂੰ ਕਹਿਣ ਲੱਗੇ ਕਿ ਇੱਕ ਤਪਸਵੀ ਆਇਆ ਹੈ, ਕਹਿੰਦਾ ਹੈ ਕਿ ਅਤੀਬਲ ਦਾ ਦੂਤ ਹਾਂ। ਤਾਂ ਰਾਮਚੰਦਰ ਨੇ ਆਗਿਆ ਦਿੱਤੀ ਕਿ ਛੇਤੀ ਸੱਦ ਲਿਆਓ, ਤੂੰ ਕੌਣ ਹੈ ਤੇ ਕਿਸ ਕੰਮ ਲਈ ਆਇਆ ਹੈ? ਤਾਂ ਉਹ ਤਪਸਵੀ ਕਹਿਣ ਲੱਗਾ ਕਿ ਮੈਂ ਤੁਹਾਨੂੰ ਇੱਕ ਗੱਲ ਕੱਲਿਆਂ ਹੀ ਕਹਿਣੀ ਹੈ। ਤੇ ਬਾਤ ਚੇਤ ਸੁਣੇਗਾ ਤਾਂ ਜਾਂ ਪਾਸ ਆਉਣਗਾ ਸੋ ਮਰ ਜਾਵੇਗਾ। ਤਾਂ ਰਾਮਚੰਦਰ ਤੇ ਲక్ష్ਮਣ ਨੂੰ ਸੱਦ ਕੇ ਕਿਹਾ ਕਿ ਤੂੰ ਬੂਹੇ ਉੱਤੇ ਖੜੋਤਾ ਰਹੀਂ, ਕੋਈ ਅੰਦਰ ਨਾ ਆਵੇ, ਜਿਹੜਾ ਅੰਦਰ ਆਵੇਗਾ ਤਾਂ ਬਾਤਾਂ ਸੁਣੇਗਾ ਸੋ ਮਰ ਜਾਵੇਗਾ। ਲక్ష్ਮਣ ਨੇ ਰਾਮਚੰਦਰ ਦੀ ਆਗਿਆ ਨੂੰ ਸੁਣਾ ਦਿੱਤਾ ਸੀ ਤੇ ਰਾਮਚੰਦਰ ਤਪਸਵੀ ਨੂੰ ਕਿਹਾ ਕਿ ਜੋ ਕਹਿਣਾ ਹੈ ਸੋ ਕਹੋ। ਇਤਿਹਾਸ ਇੱਕ ਸੌ ਪੰਦਰਵਾਂ ਸਰਗ ਸਮਾਪਤ, ਇੱਕ ਸੌ ਸੋਲ੍ਹਵਾਂ ਸਰਗ ਆਰੰਭ। ਦਾ ਪੁੱਤਰ ਹਾਂ, ਜੋ ਕੁਝ ਮੈਂ ਕਿਹਾ ਹੈ ਮੇਰਾ ਅਪਰਾਧ ਖਿਮਾ ਕਰਨਾ। ਸੁਣੋ ਤੇ ਤੁਹਾਨੂੰ ਇਹ ਸ਼ੰਕਾ ਹੋਵੇ ਕਿ ਮੈਂ ਪੁੱਤਰ ਕਿਸ ਤਰ੍ਹਾਂ ਹਾਂ, ਤਾਂ ਜਦੋਂ ਤੁਸੀਂ ਨਾਭੀ ਵੀ ਕਮਲ ਤੇ ਕਮਲ ਦੀ ਬ੍ਰਹਮਾ ਉਤਪਤ ਹੋਈ ਸੀ ਤੇ ਤੁਹਾਡੀ ਹੀ ਮਰਜ਼ਾਦਾ ਹੀ ਮੇਰੀ ਉਤਪਤ ਹੋਈ ਹੈ। ਇਸ ਕਰਕੇ ਮੈਂ ਤੁਹਾਡਾ ਜੇਠਾ ਪੁੱਤਰ ਹਾਂ, ਮੇਰਾ ਨਾਂ ਕਾਲ ਪੁਰਖ ਹੈ। ਆਪਣੀ ਪਰਤ ਗਿਆਨ ਨੂੰ ਵੀ ਤੁਸੀਂ ਚੇਤੇ ਕਰ ਲਓ। ਪਰਤ ਗਿਆਨ ਇਹ ਕਿ ਰਾਵਣ ਦੇ ਮਰਨ ਲਈ ਮਨੁੱਖ ਅਵਤਾਰ ਧਾਰ ਸੋ ਸਭ ਕਾਰਜ ਹੋ ਗਿਆ ਹੈ। ਤੁਹਾਡਾ ਹੁਣ ਸੰਸਾਰ ਵਿੱਚ ਕੀ ਕੰਮ ਹੈ? ਤੇ ਬ੍ਰਹਮਾ ਤੁਹਾਨੂੰ ਬਦੋ ਬਦੀ ਨਹੀਂ ਸੱਦਦੇ। ਤੁਹਾਡੀ ਮਰਜ਼ੀ ਹੈ ਇੱਥੇ ਰਹਿਣ ਦੀ ਹੈ ਤਾਂ ਜਾਂ ਰਹੋ, ਭਾਵੇਂ ਸਵਰਗ ਲੋਕ ਨੂੰ ਚਲੇ ਜਾਓ। ਇਹ ਆਗਿਆ ਬ੍ਰਹਮਾ ਨੇ ਦਿੱਤੀ ਹੈ। ਤੇ ਜੋ ਇਹ ਸੰਦੇਸ਼ ਹੋਵੇ ਕਿ ਹੋਰ ਤਾਂ ਸਭ ਜਿੱਤ ਚੁੱਕਾ ਹਾਂ।
ਇੰਦਰ ਲੋਕ ਨੂੰ ਵੀ ਜਿੱਤ ਲਵਾਂਗਾ, ਫਿਰ ਚਲੇ ਜਾਵਾਂਗਾ। ਤੁਹਾਡੀ ਮਰਜ਼ੀ ਰਹੇ, ਪਰ ਚੰਗੀ ਤਾਂ ਇਹ ਗੱਲ ਹੈ ਕਿ ਜੋ ਤੁਸੀਂ ਬ੍ਰਹਮਾ ਦੀ ਬਾਣੀ ਨੂੰ ਅੰਗੀਕਾਰ ਕਰੋਗੇ ਤਾਂ। ਰਾਮਚੰਦਰ ਜੀ ਹੱਸ ਕੇ ਕਹਿਣ ਲੱਗੇ ਕਿ ਤੇਰੇ ਆਏ ਕਰਕੇ ਮੈਂ ਬੜਾ ਪ੍ਰਸੰਨ ਹੋਇਆ ਹਾਂ, ਤੇ ਜਿਹੜੇ ਸਿੱਧ ਹੁੰਦੇ ਹਨ ਤੇ ਤੇਰੇ ਪਾਸੋਂ ਨਹੀਂ ਡਰਦੇ ਹਨ। ਨਾਲੇ ਜਿਸ ਕੰਮ ਲਈ ਮੈਂ ਅਵਤਾਰ ਧਾਰਿਆ ਸੀ ਸੋ ਹੋ ਗਿਆ ਹੈ। ਸੋ ਮੇਰੀ ਵੀ ਇਹ ਚਾਹ ਹੈ ਕਿ ਚਲੇ ਜਾਵਾਂ, ਮੈਨੂੰ ਜਾਣ ਵਿੱਚ ਕੋਈ ਨਾ ਨਹੀਂ, ਇਹ ਸਭ ਕੰਮ ਹੋ ਚੁੱਕਾ ਹੈ। ਹਨ ਤੇ ਪੁੱਤਰਾਂ ਇੰਨੇ ਨੂੰ ਦੁਰਵਾਸਾ ਰਿਸ਼ੀ ਆ ਕੇ ਖਲੋ ਗਿਆ ਤੇ ਕਿਹਾ ਕਿ
ਅੰਕਲ ਜੀ, ਆਹ ਵੀਡੀਓ ਬਣਾਉਣੀ ਮੈਂ ਲਾਈਵ।
ਰਾਮਚੰਦਰ ਕੋਈ ਰਹੀ ਹੈ ਇੰਨੀ ਦੁਰਵਾਸਾ
ਇੱਦਾਂ ਬਣਨੀ ਨਹੀਂ, ਇੱਦਾਂ ਬਣਨੀ ਨਹੀਂ।
ਨਹੀਂ, ਮਾੜਾ ਜਿਹਾ
ਰਾਮਚੰਦਰ
ਰਿਕਾਰਡ ਕਰ ਲਓ,
ਵੀਡੀਓ ਦੇ
ਇੱਥੇ ਹਨ।
ਰਿਕਾਰਡ ਕਰ ਲਓ।
ਲక్ష్ਮਣ ਨੇ ਕਿਹਾ ਕਿ ਥੋੜਾ ਚਿਰ ਹੋਰ ਠਹਿਰ
ਰਿਕਾਰਡ ਕਰ ਲਾ।
ਸਕਰੀਨ ਰਿਕਾਰਡ ਕਰਕੇ ਤੁਹਾਨੂੰ ਭੇਜ ਦਈਏ।
ਜਾਓ।
ਕਰ ਲਓ, ਕਹਿੰਦੇ ਸਕਰੀਨ ਰਿਕਾਰਡ ਕਰ ਲਓ।
ਦੁਰਵਾਸਾ ਨੇ ਕਿਹਾ ਕਿ ਮੇਰਾ ਬੜਾ ਕੰਮ ਹੈ, ਮੈਂ ਜ਼ਰੂਰ ਰਾਮਚੰਦਰ ਨੂੰ ਮਿਲਣ ਤੇ ਤੇ ਲక్ష్ਮਣ ਨੂੰ ਕਿਹਾ ਕਿ ਕਿਰਪਾ ਕਰਕੇ ਤੁਸੀਂ ਮੈਨੂੰ ਕਹੋ, ਮੈਂ ਤੁਹਾਨੂੰ ਕਾਰਜ ਪੂਰਾ ਕਰ ਦੇਵਾਂਗਾ।
ਉਹ ਕਹਿੰਦੇ ਸਕਰੀਨ ਰਿਕਾਰਡ ਕਰ ਲਿਓ, ਸਕਰੀਨ ਰਿਕਾਰਡਿੰਗ ਸਿੱਧੀ। ਨਹੀਂ ਨਹੀਂ ਠੀਕ।
ਤਾਂ ਦੁਰਵਾਸਾ ਜੀ ਕ੍ਰੋਧ ਕਰਕੇ ਕਹਿਣ ਲੱਗੇ ਕਿ ਤੂੰ ਝਟਪਟ ਜਾ ਕੇ ਰਾਮ ਨੂੰ ਕਹਿ ਦਿਓ, ਜੇ ਇਸੇ ਵੇਲੇ ਨਹੀਂ ਮਿਲੇਗਾ ਤਾਂ ਸਰਾਪ ਦੇਵਾਂਗਾ ਤੇ ਪੁੱਤਰ ਪਰਿਵਾਰ ਤੇ ਸਭ ਰਾਜ ਨਸ਼ਟ ਹੋ ਜਾਵੇਗਾ।
ਮੈਂ ਜਦੋਂ ਬੈਠ ਉਹਨਾਂ ਨੂੰ
ਇਹ ਚੰਗਾ ਤਰ੍ਹਾਂ ਤੈਨੂੰ ਪਤਾ ਹੈ, ਮੇਰਾ ਕ੍ਰੋਧ ਹਿਰਦੇ ਵਿੱਚ ਨਹੀਂ ਠਹਿਰ ਸਕਦਾ।
ਠੀਕ ਹੋ।
ਤੇ ਲక్ష్ਮਣ ਬੜੇ ਦੁਖੀ ਹੋ ਗਏ। ਵਿਚਾਰ ਕਰਨ ਲੱਗਾ ਕਿ ਦੁਰਵਾਸਾ ਰਿਸ਼ੀ ਦਾ ਕਿਹਾ ਨਹੀਂ ਮੰਨਣਾ ਤੇ ਪਰਿਵਾਰ ਤੇ ਰਾਜ ਨਸ਼ਟ ਹੋ ਜਾਵੇਗਾ। ਜੇ ਰਾਮਚੰਦਰ ਦੀ ਆਗਿਆ ਭੰਗ ਕਰਾਂ ਤਾਂ ਮੈਂ ਮਰ ਜਾਵਾਂਗਾ, ਚੰਗਾ ਮੇਰਾ ਪਰਿਵਾਰ ਤਾਂ ਬਚ ਜਾਵੇਗਾ। ਸੋ ਇਹ ਵਿਚਾਰ ਕਰਕੇ ਚਲੇ ਜਾਵਾਂ। ਰਾਮਚੰਦਰ ਨੂੰ ਕਿਹਾ ਕਿ ਬੂਹੇ ਪਰ ਦੁਰਵਾਸਾ ਰਿਸ਼ੀ ਜੀ ਖੜੇ ਹਨ। ਇਹ ਸੁਣ ਕੇ ਸਾਰੇ ਰਾਮਚੰਦਰ ਜੀ ਝਟਪਟ ਉੱਠ ਕੇ ਚਲੇ ਆਏ ਤੇ ਦੁਰਵਾਸਾ ਰਿਸ਼ੀ ਨੇ ਕਿਹਾ ਕਿ ਤਪੱਸਿਆ ਕੀਤੀ ਸੀ, ਅੰਨ ਜਲ ਵੀ ਬਿਨਾਂ ਹੀ ਕੁਝ ਭੋਜਨ ਕਰਾਂ ਤਾਂ ਇਹ ਸੁਣ ਕੇ ਰਾਮਚੰਦਰ ਜੀ ਆਨੰਦ ਹੋ ਗਏ ਤੇ ਭੋਜਨ ਕਰਵਾ ਸੱਤੂ ਤੇ ਕਰ ਦਿੱਤੇ। ਤੇ ਦੁਰਵਾਸਾ ਰਿਸ਼ੀ ਹਰਕਤ ਹੋ ਕੇ ਆਪ ਹੋ ਗਿਆ ਤੇ ਮੂੰਹ ਤੇ ਕੁਝ ਬੋਲ ਨਹੀਂ ਸਕੇ। ਸੋ ਮੁਨੀ ਹੋ ਗਏ। ਇਤਿਹਾਸ ਇੱਕ ਸੌ ਸਤਾਰਵਾਂ ਸਰਗ ਸਮਾਪਤ, ਇੱਕ ਸੌ ਅਠਾਰਵਾਂ ਸਰਗ ਆਰੰਭ। ਰਾਮ।
ਚੰਦਰ ਤੇ ਲక్ష్ਮਣ ਦੇਖਣ ਲੱਗੇ ਕਿ ਕਿ ਸੰਜੋਗ ਅੰਤ ਵਿਜੋਗ ਤੇ ਜੂਣੇ ਦਾ ਅੰਤ ਮਰਨਾ ਹੈ, ਜਨਮੇ ਦਾ ਜ਼ਰੂਰ ਮਰਨਾ ਵੀ ਹੈ। ਸੋ ਤੁਸੀਂ ਸੋਚ ਨਾ ਕਰੋ, ਆਪਣੀ ਭਰਤ ਗਿਆਨ ਪੂਰੀ ਕਰੋ, ਮੈਨੂੰ ਮਾਰ ਦੇਵੋ। ਜਿਹੜੇ ਆਪਣੀ ਭਰਤ ਗਿਆਨ ਨਹੀਂ ਪਾਲਦੇ ਉਹ ਨਰਕ ਭੋਗਦੇ ਹਨ। ਜੇ ਤੁਸੀਂ ਮੇਰੇ ਖੜੇ ਪਿਆਰੇ ਹਾਂ, ਮੈਨੂੰ ਮਾਰ ਦੇਵੋ। ਇਹ ਸੁਣ ਕੇ ਰਾਮਚੰਦਰ ਦੀਆਂ ਕੁਝ ਕਹਿ ਨਹੀਂ ਸਕੇ ਜਾਂਦਾ ਸੀ, ਪਰ ਸਹਿਜ ਕਰਕੇ ਮੰਤਰੀ ਤੇ ਸਭਾ ਦੇ ਲੋਕਾਂ ਨੂੰ ਸੱਦ ਕੇ ਆਪਣੀ ਭਰਤ ਗਿਆਨ ਦਰਵਾਸਾ ਰਿਸ਼ੀ ਦਾ ਆਉਣਾ ਸੁਣਾ ਗਏ। ਇਹ ਸੁਣ ਕੇ ਸਾਰੇ ਹੀ ਚੁੱਪ ਕਰ ਗਏ। ਤੇ ਵਸ਼ਿਸ਼ਟ ਜੀ ਨੇ ਕਿਹਾ ਕਿ ਮੈਂ ਤਾਂ ਆਪਣੇ ਤਪੋਬਲ ਨਾਲ ਦੇਖ ਚੁੱਕਾ ਹਾਂ ਵੀ ਦਰਵਾਸਾ ਰਿਸ਼ੀ ਵੀ ਕੁਝ ਕਹਿ ਚੁੱਕੇ ਹਨ। ਸੋ ਇਹ ਰਾਮ ਚੰਦਰ ਜੀ, ਤੁਸੀਂ ਧਰਮਾਤਮਾ ਹੋ ਤੇ ਆਪਣੀ ਭਰਤ ਗਿਆਨ ਪੂਰੀ ਕਰੋ। ਇਹ ਸੁਣ ਕੇ ਰਾਮਚੰਦਰ ਜੀ ਤਾਂ ਸਿਰ ਨੀਵਾਂ ਹੋ ਗਿਆ। ਕਹਿਣ ਲੱਗੇ ਕਿ ਭਾਵੇਂ ਮੈਂ ਆਪਣੇ ਹੱਥੀਂ ਨਹੀਂ ਮਾਰ ਸਕਦਾ, ਪਰ ਸੱਜਣਾਂ ਨੂੰ ਤਿਆਗ ਹੀ ਮਾਰਨੇ ਬਰਾਬਰ ਹੈ, ਮੈਂ ਤੈਨੂੰ ਤਿਆਗ ਦਿੰਦਾ ਹਾਂ। ਜੀ ਉਸੇ ਵੇਲੇ ਹੀ ਲੋਪ ਹੋ ਗਏ ਅਤੇ ਸਵਰਗ ਨੂੰ ਚਲੇ ਗਏ। ਇੰਦਰ ਤੇ ਲక్ష్ਮਣ ਨੂੰ ਲੈ ਕੇ ਜਾ ਕੇ ਦੇਵ ਲੋਕ ਵਿੱਚ ਬਿਰਾਜਮਾਨ ਕਰ ਦਿੱਤਾ। ਸਭ ਹੀ ਦੇਵਤੇ ਪ੍ਰਸੰਨ ਹੋ ਗਏ ਕਿ ਵਿਸ਼ਨੂੰ ਦਾ ਚੌਥਾ ਭਾਗ ਤਾਂ ਆ ਗਿਆ ਹੈ। ਰਾਮਚੰਦਰ ਵਸ਼ਿਸ਼ਟ ਤੇ ਹੋਰਾਂ ਨੂੰ ਕਹਿਣ ਲੱਗੇ ਕਿ ਇਸੇ ਵੇਲੇ ਭਾਰਤ ਨੂੰ ਜਾਵਾਂਗਾ। ਇਹ ਬਾਤ ਸੁਣ ਕੇ ਸਾਰੇ ਹੀ ਮੁਰਛਾ ਹੋ ਗਏ ਤੇ ਭਾਰਤ ਆਪਣੇ ਰਾਜ ਨੂੰ ਧਿਕਾਰ ਦੇਣ ਲੱਗਾ। ਕਹਿਣ ਲੱਗਾ ਕਿ ਮੈਂ ਆਪਣੀ ਸੱਤੇ ਕਛੂ ਨੂੰ ਰਾਜ ਦੇਵੋ। ਇਹ ਤੇ ਸ਼ਤਰਘਨ ਝਟਪਟ ਆਣ ਤੇ ਸਾਡੇ ਸਰੀਰ ਤਿਆਗ ਤੇ ਹਾਲ ਨੂੰ ਸੁਣਾ ਦੇਵੋ। ਜਦ ਵਸ਼ਿਸ਼ਟ ਜੀ ਨੇ ਡਿੱਠਾ ਕਿ ਪੁਰਸ਼ਵਾਸੀ ਰਾਮਚੰਦਰ ਦੇ ਵਿਜੋਗ ਕਰਕੇ ਸੁੱਕੇ ਹੋ ਜਾਂਦੇ ਹਨ, ਕਹਿਣ ਲੱਗੇ ਕਿ ਇਹ ਰਾਮਚੰਦਰ, ਪਰਜਾ ਬੜੀ ਦੁਖੀ ਹੈ। ਇਹ ਕਹਿ ਕੇ ਸਭ ਨੂੰ ਉਠਾ ਉਠਾ ਕੇ ਬਿਠਾਉਣ ਲੱਗੇ। ਕਿਹਾ ਕਿ ਤੁਹਾਡੀ ਕੀ ਇੱਛਾ ਹੈ? ਉਹਨਾਂ ਨੂੰ ਕਿਹਾ ਕਿ ਜਿੱਥੇ ਰਾਮਚੰਦਰ ਜੀ ਰਹਿਣਗੇ।
ਅਸੀਂ ਵੀ ਉੱਥੇ ਹੀ ਰਵਾਂਗੇ। ਇਹ ਭਗਤੀ ਦੇਖ ਕੇ ਲੋਕਾਂ ਨੂੰ ਵਿਦਿਆ ਕੀਤਾ ਸੀ। ਇਤਿਹਾਸ ਇੱਕ ਸੌ ਅਠਾਰਵਾਂ ਸਰਗ ਸਮਾਪਤ, ਇੱਕ ਸੌ ਉੱਨੀਵਾਂ ਸਰਗ ਆਰੰਭ। ਰਾਮਚੰਦਰ ਤਿੰਨਾਂ ਦਿਨਾਂ ਤੇ ਤਿੰਨਾਂ ਰਾਤਾਂ ਵਿੱਚ ਤੁਹਾਡੇ ਨਾਲ ਚੱਲਾਂਗਾ। ਰਾਮਚੰਦਰ ਅੰਗੀਕਾਰ ਕਰ ਲਿਆ।
ਅੱਛਾ, ਪੈਸੇ ਰੱਖਣੇ।
ਇਹਨੂੰ ਆਕਾਸ਼ ਮਾਰਗ ਵੀ ਧਰਤੀ ਵੀ ਆ ਕੇ ਦੇਵਤੇ ਗੰਧਰਵ ਸੁਗਰੀਵ ਵੀ ਪਹੁੰਚ ਗਏ ਤੇ ਪ੍ਰਾਰਥਨਾ ਕਰਨ ਲੱਗੇ ਕਿ ਮੈਂ ਵੀ ਅੰਗਦ ਨੂੰ ਰਾਜ ਦੇ ਕੇ ਤੁਹਾਡੇ ਨਾਲ ਚੱਲਾਂਗਾ। ਸ਼੍ਰੀ ਰਾਮਚੰਦਰ ਜੀ, ਉਹ ਤੇਰੇ ਉੱਪਰ ਮੇਰਾ ਬੜਾ ਪ੍ਰਸੰਨ ਹੋਇਆ ਹੈ, ਮੇਰੀ ਆਗਿਆ ਨੂੰ ਬਰਾਬਰ ਪਾਲਣਾ ਤੇ ਮਿੱਤਰਤਾ ਵੀ ਬਣਾਈ ਰੱਖਣੀ ਹੈ। ਸੋ ਜ਼ਰੂਰ ਸੰਸਾਰ ਵਿੱਚ ਰਹੋਗੇ ਕਿ ਕੁਝ ਉੱਤਰ ਨਾ ਕਰਿਓ। ਇਹ ਕਹਿ ਕੇ ਇੱਕ ਸਾਲਗ੍ਰਾਮ ਦੀ ਮੂਰਤੀ ਦਿੱਤੀ। ਕਿਹਾ ਕਿ ਇਹ ਰੰਗਮ ਸਵਾਮੀ ਇਕਾਕ ਕੁੱਲ ਦੇਵਤੇ ਹਨ, ਇਹਨਾਂ ਨੂੰ ਪੂਜਾ ਕਰਨੀ, ਇਸ ਨੂੰ ਪੁਸ਼ਪ ਵਿਮਾਨ ਵਿਮਾਨ ਪਰ ਚੜਾ ਕੇ ਲੰਕਾ ਲੈ ਜਾਣਾ ਅਤੇ ਹਨੂਮਾਨ ਨੂੰ ਕਹਿਣਾ ਕਿ ਤੂੰ ਪਹਿਲੇ ਮੇਰੇ ਨਾਲ ਭਰਤ ਗਿਆਨ ਕਰ ਚੁੱਕਾ ਹੈ, ਜੋ ਜਿਤਨਾ ਚਿਰ ਮੇਰੀ ਕਥਾ ਸੰਸਾਰ ਵਿੱਚ ਰਹੇਗੀ ਓਨਾ ਚਿਰ ਤੂੰ ਜਿਉਂਦਾ ਰਹੇਗਾ ਤੇ ਮੈਂ ਸਦਾ ਹੀ ਤੇਰੇ ਹਿਰਦੇ ਵਿੱਚ ਵਾਸਾ ਹਾਂ। ਫਿਰ ਹਨੂਮਾਨ ਕਹਿਣ ਲੱਗਾ ਕਿ ਭਾਵੇਂ ਮੈਂ ਤੁਹਾਨੂੰ ਬਚਨ ਅੰਗੀਕਾਰ ਕਰ ਲਿੱਤਾ ਹੈ, ਪਰ ਜਿਤਨਾ ਚਿਰ ਤੁਹਾਡੀ ਕਥਾ ਸੰਸਾਰ ਵਿੱਚ ਰਹੇਗੀ ਓਨਾ ਚਿਰ ਮੈਂ ਜਿਉਆਂ ਜਿਉਂਦਾ। ਇਹ ਸੁਣ ਕੇ ਰਾਮਚੰਦਰ ਜੀ ਸੱਤ ਕਹਿ ਦਿੱਤਾ। ਫਿਰ ਜਨਮ ਸਦਾ ਕਾਲ ਰਾਮ ਚਰਿੱਤਰ ਸੁਣਦਾ ਹਾਂ ਰਹਾਂਗਾ। ਸੋ ਜਦੋਂ ਕ੍ਰਿਸ਼ਨ ਅਵਤਾਰ ਹੋਵੇਗਾ ਤੂੰ ਆਵੇਂਗਾ। ਦਵਿੰਦ ਮੱਧਮ ਨੂੰ ਵੀ ਕਿਹਾ ਕਿ ਜਿਤਨਾ ਚਿਰ ਕ੍ਰਿਸ਼ਨ ਅਵਤਾਰ ਨਹੀਂ ਆਉਂਦਾ ਤੁਸੀਂ ਜਿਉਂਦੇ ਹੀ ਰਹੋ, ਕਲਯੁਗ ਦੇ ਕਲੰਕ ਤੁਹਾਨੂੰ ਨਹੀਂ ਲੱਗਣਗੇ। ਬਾਕੀ ਦੇ ਲੋਕਾਂ ਨੂੰ ਰਾਮਚੰਦਰ ਵੀ ਵਿਦਿਆ ਕਰਨ ਲੱਗੇ। ਇਤਿਹਾਸ ਇੱਕ ਸੌ ਉੱਨੀਵਾਂ ਸਰਗ ਸਮਾਪਤ, ਇੱਕ ਸੌ ਵੀਹਵਾਂ ਸਰਗ ਆਰੰਭ।
ਵਸ਼ਿਸ਼ਟ ਜੀ ਨੇ ਕਿਹਾ ਕਿ ਬ੍ਰਾਹਮਣ ਅਗਨ ਹੋਤਰ ਵੀ ਲੈ ਜਾਓ। ਇਹ ਸੁਣ ਕੇ ਰਾਮਚੰਦਰ ਸੂਰਜ ਦੇ ਕੰਢੇ ਪਰ ਚਲੇ ਗਏ ਤੇ ਖਲੋ ਗਏ ਤੇ ਉਸ ਵੇਲੇ ਸੱਜੇ ਪਾਸੇ ਜਾਨਕੀ ਜੀ ਲక్ష్ਮੀ ਸਰੂਪ ਤੇ ਖੱਬੇ ਪਾਸੇ ਦੇਵੀ ਖਲੋ ਗਈ। ਸ਼ਸਤਰ ਸਰੂਪ ਧਾਰੀ ਤੇ ਚਾਰੇ ਵੇਦ ਲక్ష్ਮੀ ਸਰੂਪ ਧਾਰ ਖਲੋਤੇ ਸੀ। ਦੇਵਤੇ ਰਿਖੀ ਬ੍ਰਾਹਮਣ ਅੱਗੇ ਨੂੰ ਸਰੂਪਧਾਰੀ ਹੋ ਕੇ ਚੱਲੇ। ਭਗਵਾਨ ਵਾਲਮੀਕੀ ਜੀ ਦਾ ਬਚਨ ਹੈ ਕਿ ਜਿਤਨੇ ਰਿਖੀ ਜੋ ਪਸ਼ੂ ਪੰਛੀ ਹੋ ਕੇ ਅਯੁੱਧਿਆਪੁਰੀ ਵਿੱਚ ਰਹਿਆ ਕਰਦੇ ਸੀ, ਸਾਰੇ ਹੀ ਚਲੇ ਗਏ। ਇਤਿਹਾਸ ਇੱਕ ਸੌ ਦਾ ਇੱਕ। ਇੰਨੇ ਨੂੰ ਬ੍ਰਹਮਾ ਦੇਵਤਿਆਂ ਸਮੇਤ ਆਕਾਸ਼ ਮਾਰਗ ਥਾਣੀ ਆ ਕੇ ਖੜੇ ਹੋ ਗਏ ਤੇ ਕਰੋੜਾਂ ਹੀ ਵਿਮਾਨ ਆ ਗਏ ਤੇ ਸਾਰੇ ਬ੍ਰਹਮਾ ਨੇ ਵਿਮਾਨ ਦੀ ਸ਼ੋਭਾ ਦੇਖਣ ਲੱਗੇ। ਪਵਨ ਸੁਗੰਧ ਵਗਣ ਲੱਗੀ, ਦੇਵਤੇ ਫੁੱਲਾਂ ਦੀ ਵਰਖਾ ਕਰਨ ਲੱਗੇ ਤੇ ਰਾਮਚੰਦਰ ਪੈਰੀ ਹੀ ਤੁਰੇ ਕੇ ਸੂਰਜ ਵਿੱਚ ਚਲੇ ਗਏ ਤੇ ਰਾਮ ਉਪਸ ਦੀ ਚਲੇ ਗਏ। ਤੇ ਬ੍ਰਹਮਾ ਨੇ ਸੁਣਾਇਆ ਕਿ ਕਿ ਰਾਮਚੰਦਰ ਤੁਸੀਂ ਆਪਣੇ ਭਰਾਵਾਂ ਸਮੇਤ ਆਏ ਹੋ, ਧੰਨ ਭਾਗ ਸਾਡੇ ਹਨ। ਸੋ ਜੇ ਤੁਹਾਡੀ ਇੱਛਾ ਹੋਵੇ ਤਾਂ ਵਿਸ਼ਨੂੰ ਸਰੂਪ ਹੋ ਕੇ ਇਸ ਸੰਸਾਰ ਵਿੱਚ ਰਹੋ। ਇਹ ਸੁਣ ਕੇ ਸਾਰ ਸਭ ਦੇਖ ਦੇਖਦੇ ਭਰਾ ਨੇ ਨਾਲ ਹੀ ਵਿਸ਼ਨੂੰ ਸਰੂਪ ਹੋ ਕੇ ਵਿਰਾਜਮਾਨ ਹੋ ਗਏ ਤੇ ਦੇਵਤੇ ਪੂਜਾ ਕਰਨ ਲੱਗੇ ਤੇ ਦੇਵਤੇ ਆਪਣੇ ਹੀ ਆਨੰਦ ਹੋ ਕੇ ਵਿਸ਼ਨੂੰ ਨੂੰ ਬ੍ਰਹਮਾ ਨੂੰ ਕਹਿਣ ਲੱਗੇ ਕਿ ਇਹ ਲੋਕ ਜੋ ਮੇਰੇ ਨਾਲ ਜਾਂਦੇ ਹਨ। ਸਤਾਨੀਕ ਵਿਸ਼ਨੂੰ ਲੋਕ ਪਾਸ ਹੈ, ਉਸੇ ਥਾਂ ਹੀ ਇਹ ਲੋਕ ਰਹਿਣ ਤੇ ਜਿਹੜੇ ਲੋਕੀ ਦੇਵਤਾ ਹੰਸ ਹਨ। ਹਰੀ ਚਰਿੱਤਰ ਸੁਣਾ ਕੇ ਤਾਂ ਲੋਕਾਂ ਦਾ ਉਧਾਰ ਕਰਦੇ ਰਹੋ। ਇਹ ਸੁਣ ਕੇ ਰਾਮਚੰਦਰ ਜੀ ਨੇ ਅੰਗੀਕਾਰ ਕੀਤਾ ਤੇ ਸਾਰੇ ਦੇਵਤਿਆਂ ਨੇ ਵਿਮਾਨ ਪਰ ਚੜ੍ਹ ਲਿੱਤਾ ਤੇ ਤੁਰ ਪਏ। ਇਤਿਹਾਸ ਇੱਕੀਵਾਂ ਸਰਗ ਸਮਾਪਤ। ਭਗਵਾਨ ਵਾਲਮੀਕੀ ਜੀ ਦਾ ਬਚਨ ਹੈ ਕਿ ਇਸ ਰਮਾਇਣ ਉੱਤਰ ਚਰਿੱਤਰ ਦਾ ਬ੍ਰਹਮਾ ਜੀ ਪੂਜਨ ਕਰਦੇ ਹਨ।
ਇਹ ਚਰਿੱਤਰ ਪਾਪ ਨਾਸਕ ਤੇ ਉਮਰ ਵਧਾਉਂਦਾ ਹੈ। ਉਚਿਤ ਹੈ ਕਿ ਰਮਾਇਣ ਸੁਣਿਆ ਕਰਨ। ਇਸ ਰਮਾਇਣ ਦੇ ਸੁਣਨ ਕਰਕੇ ਉਧਾਰ ਹੋ ਜਾਂਦਾ ਹੈ, ਪੁੱਤਰ ਤੇ ਧਨ ਮਿਲਦਾ ਹੈ। ਕਿਹਾ ਹੀ ਕੋਈ ਪਾਪੀ ਕਿਉਂ ਨਾ ਹੋਵੇ, ਇੱਕ ਸ਼ਲੋਕ ਸੁਣਨ ਕਰਕੇ ਸਭ ਪਾਪਾਂ ਦਾ ਨਾਸ ਹੋ ਜਾਂਦਾ ਹੈ। ਤੇ ਸਰੋਤਿਆਂ ਨੂੰ ਉਚਿਤ ਹੈ ਕਿ ਵਾਕ ਨੂੰ ਕੱਪੜੇ, ਗਹਿਣੇ, ਸੋਨਾ ਦੇਵੇ। ਇਸੇ ਤਰ੍ਹਾਂ ਕਰਕੇ ਪਰਮੇਸ਼ਰ ਆਨੰਦ ਹੋ ਜਾਂਦਾ ਹੈ। ਚੌਹਾਂ ਘੋੜਿਆਂ ਦਾ ਰਥ ਵੀ ਦੇਣਾ ਲੋੜੀਏ, ਜੋ ਉਸ ਪਰਮੇਸ਼ਰ ਪਰ ਦੀ ਸਵਾਰੀ ਹੁੰਦੀ ਹਨ। ਕੰਨਾਂ ਵਾਸਤੇ ਵਾਲੇ ਕੱਪੜੇ, ਭਾਂਡੇ, ਜੁੱਤੀ, ਛਤਰੀ, ਅਨੇਕਾਂ ਤਰ੍ਹਾਂ ਦੇ ਗਹਿਣੇ ਦੇਣੇ ਚਾਹੀਦੇ ਤੇ ਭੋਗ ਪਦਾਰਥ ਉਤਮ ਉਤਮ ਦੇਵੇ ਤੇ ਜੋ ਫਲ ਪ੍ਰਯੋਗ ਆਦਿਕ ਤੀਰਥਾਂ ਪਰ ਇੱਕ ਭਾਰ ਸੋਨਾ ਦੇਣ ਕਰਕੇ ਹੁੰਦਾ ਹੈ, ਉਸੇ ਨਾਲੋਂ ਰਮਾਇਣ ਸੁਣਨੇ ਦਾ ਫਲ ਵੱਧ ਹੁੰਦਾ ਹੈ। ਇਸ ਸੁਣਨ ਕਰਕੇ ਇਸਤਰੀ ਪੁੱਤਰ ਪੋਤੇ ਪ੍ਰਾਪਤ ਹੁੰਦੇ ਹਨ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।